ਹੁਣ ਤਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਉਂਦਾ ਜਾਗਦਾ ਗੁਰੂ ਦੱਸਿਆ ਏ। ਤੇ ਦੇਖੋ ਵੀਡੀਓ, ਤੇ ਵੀਡੀਓ ਨੂੰ ਮੇਰਾ ਵੀਰ ਬਣ ਕੇ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਇਹੋ ਜਿਹੀਆਂ ਵੀਡੀਓ ਨੌਲੇਜ ਖਾਤਰ ਜ਼ਰੂਰ ਪਾਉਂਦਾ ਕਿ ਜੋ ਬੰਦੇ ਮੇਰੇ ਨਾਲ ਜੁੜੇ ਪਏ ਆ ਕਿ ਅੱਗੇ ਗਿਆਨ ਜਾ ਸਕੇ, ਕਿ ਉਹ ਅੱਗੇ ਵੰਡਣ। ਮੇਰਾ ਮਕਸਦ ਇਹੀ ਹੁੰਦਾ ਵੀਡੀਓ ਪਾਉਣ ਦਾ, ਤੇ ਤਾਂ ਹੀ ਮੈਂ ਤੁਹਾਨੂੰ ਕਹਿ ਦੇਣਾ ਕਿ ਬਾਈ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਤੱਕ ਸੀਮਿਤ ਨਾ ਰਹੇ, ਅੱਗੇ ਤੱਕ ਗਿਆਨ ਜਾਵੇ।
ਹਾਈ ਕੋਰਟ ਹੈ ਚੰਡੀਗੜ੍ਹ ਵਿੱਚ, ਸੁਪਰੀਮ ਕੋਰਟ ਹੈ ਦਿੱਲੀ ਵਿੱਚ। ਧਿਆਨ ਨਾਲ ਸੁਣਿਓ, ਦੋ ਹਜ਼ਾਰ ਤੇਈ ਦੀ ਗੱਲ ਹੈ, ਤੇਈ ਚੌਵੀ ਅਕਤੂਬਰ ਦਾ ਅਖਬਾਰ ਪੜ੍ਹਿਓ ਟ੍ਰਿਬਿਊਨ। ਹਾਈ ਕੋਰਟ ਦੇ ਵਿੱਚ ਜੋ ਜੱਜਾਂ ਦੀ ਟੇਬਲ ਟਾਕ ਮੀਟਿੰਗ ਹੋਈ, ਉੱਥੇ ਇੱਕ ਗੱਲ ਦਾ ਨਿਰਣਾ ਕੀਤਾ ਗਿਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਜਾਗਦਾ ਜਿਉਂਦਾ ਗੁਰੂ ਹੈ। ਇਹ ਹਾਈ ਕੋਰਟ ਦਾ ਬਿਆਨ ਹੈ ਜਿਹੜੀ ਚੰਡੀਗੜ੍ਹ ਹੈ, ਤੇ ਸੁਪਰੀਮ ਕੋਰਟ ਹੈ ਸਭ ਤੋਂ ਵੱਡੀ ਦਿੱਲੀ। ਸੁਪਰੀਮ ਕੋਰਟ ਦੇ ਵਿੱਚ ਜਿੰਨੇ ਜੱਜ ਬੈਠੇ ਆ ਉਹ ਸਾਰੇ ਗੈਰ ਧਰਮ ਦੇ ਬੰਦੇ, ਉਹਨਾਂ ਵਿੱਚੋਂ ਸਿੱਖ ਵੀ ਨਹੀਂ ਤੇ ਉਹਨਾਂ ਵਿੱਚੋਂ ਸਿੰਘ ਵੀ ਨਹੀਂ। ਧਿਆਨ ਨਾਲ ਸੁਣਿਓ, ਸੁਪਰੀਮ ਕੋਰਟ ਦੇ ਜੱਜਾਂ ਨੇ ਮੀਟਿੰਗ ਕੀਤੀ, ਉਹ ਕਹਿੰਦੇ ਸਾਰੇ ਧਰਮ ਸਤਿਕਾਰਯੋਗ ਹੈ, ਸਾਰੇ ਧਾਰਮਿਕ ਜਿਹੜੀਆਂ ਪੁਸਤਕਾਂ, ਜਿਹੜੀਆਂ ਕਿਤਾਬਾਂ, ਜਿਹੜੇ ਗ੍ਰੰਥ ਆ ਉਹ ਵੀ ਸਤਿਕਾਰਯੋਗ ਹੈ, ਪਰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਗੁਰਦੁਆਰੇ ਦੇ ਵਿੱਚ ਪ੍ਰਕਾਸ਼ਮਾਨ ਹੈ, ਸਿੱਖ ਜਾਂਦੇ ਝੁਕਦੇ ਹੈ, ਇਹ ਜਾਗਦਾ ਜਿਉਂਦਾ ਗੁਰੂ ਹੈ। ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਤੇ ਹਾਈ ਕੋਰਟ ਨੇ ਵੀ ਕਹਿ ਦਿੱਤਾ। ਅਸੀਂ ਪਤਾ ਨਹੀਂ ਕਿੰਨੇ ਵਾਰੀ ਮੱਥਾ ਟੇਕਿਆ, ਕਿੰਨੇ ਵਾਰੀ ਪਾਠ ਕਰਾਏ, ਕਿੰਨੇ ਵਾਰੀ ਅਸੀਂ ਸਮਾਗਮ ਕਰਾਏ, ਪਰ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਇਹ ਗੁਰੂ ਜਾਗਦਾ ਜਿਉਂਦਾ ਹੈ। ਬਾਣੀ ਵਿੱਚ ਵੀ ਫੈਸਲਾ ਆਇਆ, ਸਤਿਗੁਰ ਜਾਗਤਾ ਹੈ ਦੇਉ। ਇਸ ਕਰਕੇ ਜੇ ਸੁਪਰੀਮ ਕੋਰਟ ਹਾਈ ਕੋਰਟ ਕਹਿ ਸਕਦੀ ਤੇ ਫਿਰ ਆਪਾਂ ਨੂੰ ਕਿਉਂ ਨਹੀਂ ਪਤਾ ਲੱਗਦਾ? ਆਪਾਂ ਕਿਉਂ ਨਹੀਂ ਇੰਨੇ ਗਿਆਨਵਾਨ ਬਣਦੇ? ਅਸੀਂ ਆਪਣੀ ਅਕਲ ਟਿਕਾਣੇ ਤੇ ਲੈ ਕੇ ਆਈਏ, ਅਸੀਂ ਸਮਝਦਾਰ ਬਣੀਏ, ਇਹ ਗੱਲਾਂ ਨੂੰ ਅਸੀਂ ਵਾਚ ਕੇ ਸਮਝ ਗਏ। ਚੰਗੀ ਗੱਲ ਲੱਗੀ ਸ਼ੇਅਰ ਵੀ ਕਰਿਓ ਤੇ ਨਾਲ ਅੱਗੇ ਫੋਲੋ ਵੀ ਕਰਿਓ।